ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤਹਿਤ ਹੜ੍ਹ ਪੀੜਤਾਂ ਦੀ ਮਦਦ ਲਈ ਸ਼੍ਰੋਮਣੀ ਅਕਾਲੀ ਦਲ ਅੱਗੇ ਵੱਧ ਚੜ੍ਹ ਕੇ ਮਦਦ ਕਰ ਰਿਹਾ ਹੈ। ਇਸ ਲੜੀ ਤਹਿਤ ਵਿਧਾਨ ਸਭਾ ਹਲਕਾ ਫਿਲੌਰ ਦੇ ਪਿੰਡ ਬੜਾ ਪਿੰਡ ਤੋਂ ਪੰਚਾਇਤ ਮੈਂਬਰ ਜਥੇਦਾਰ ਚੂਹੜ ਸਿੰਘ ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਦੇ ਯੂਨਿਟ ਵੱਲੋਂ ਐਨਆਰਆਈ ਵੀਰਾਂ, ਨਗਰ ਨਿਵਾਸੀਆਂ, ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਚਾਰ ਹਜ਼ਾਰ ਲੀਟਰ ਡੀਜ਼ਲ ਸੁਲਤਾਨਪੁਰ ਲੋਧੀ ਨੇੜੇ ਕਿਸਾਨਾਂ ਨੂੰ ਮਦਦ ਲਈ ਭੇਜਿਆ ਗਿਆ। ਇਸ ਮੌਕੇ ਸਾਬਕਾ ਐਸਜੀਪੀਸੀ ਮੈਂਬਰ ਜਥੇਦਾਰ ਹਰਜਿੰਦਰ ਸਿੰਘ ਲੱਲੀਆ ਨੇ ਐਨਆਰਆਈ ਵੀਰਾਂ ਦਾ, ਸ਼੍ਰੋਮਣੀ ਅਕਾਲੀ ਦਲ ਅਤੇ ਪਿੰਡ ਵਾਸੀਆਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਇਸ ਔਖੀ ਘੜੀ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਸਮੁੱਚੀ ਟੀਮ ਪੀੜਤ ਪਰਿਵਾਰਾਂ ਲਈ ਆਪਣਾ ਬਣਦਾ ਯੋਗਦਾਨ ਦੇ ਰਹੀ ਹੈ। ਉਨ੍ਹਾਂ ਕਿਹਾ ਕਿ ਕਣਕ ਦੀ ਫਸਲ ਦੀ ਬਿਜਾਈ ਮੌਕੇ ਵੀ ਜੋ ਲੋੜ ਕਿਸਾਨਾਂ ਨੂੰ ਹੋਵੇਗੀ, ਉਨ੍ਹਾਂ ਤੱਕ ਪਹੁੰਚਾਈ ਜਾਵੇਗੀ। ਇਸ ਮੌਕੇ ਪਿੰਡ ਦੇ ਸਰਪੰਚ, ਪੰਚਾਇਤ ਮੈਂਬਰ, ਲੰਬੜਦਾਰ, ਪਤਵੰਤੇ ਸੱਜਣ ਅਤੇ ਵੱਡੀ ਗਿਣਤੀ ਵਿੱਚ ਯੂਥ ਹਾਜ਼ਰ ਸਨ।
ਸਮੂਹ ਨਗਰ ਵਾਸੀ ਬੜਾ ਪਿੰਡ ਵੱਲੋਂ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਚਾਰ ਹਜ਼ਾਰ ਲੀਟਰ ਜਿਹੜੇ ਡੀਜ਼ਲ ਦੀ ਸੇਵਾ ਲੈ ਕੇ ਜਾ ਰਹੇ ਆ। ਪਹਿਲਾਂ ਵੀ ਨਗਰ ਵਾਸੀ ਬੜਾ ਪਿੰਡ ਵੱਲੋਂ ਬਹੁਤ ਵੱਡੇ ਪੱਧਰ ਤੇ ਰਾਸ਼ਨ ਦੀ ਸੇਵਾ ਕੀਤੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਅੰਦਰ ਵੀ ਕਿਸਾਨਾਂ ਦੇ ਲਈ ਜਿਹੜਾ ਬਿਜਾਈ ਦਾ ਜਿਹੜਾ ਬੀਜ ਦਾ ਪ੍ਰਬੰਧ ਲੈ ਕੇ ਉਹ ਵੀ ਜਾਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਇਹ ਸਾਰਾ ਉਪਰਾਲਾ ਜਿਹੜਾ ਸਾਡੇ ਭਰਾ ਜਥੇਦਾਰ ਚੂੜ ਸਿੰਘ ਜੀ ਬੜਾ ਪਿੰਡ ਵੱਲੋਂ, ਉਹਨਾਂ ਦੇ ਸਾਰੇ ਸਾਥੀ, ਜਿੰਨੀ ਵੀ ਇੱਥੇ ਟੀਮ ਮੌਜੂਦ ਹੈ ਔਰ ਜਾਂ ਐਨ ਆਰ ਆਈ ਭਰਾ ਸਾਡੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਜੋ ਸਾਡੇ ਪਰਿਵਾਰ ਹਨ, ਉਹਨਾਂ ਸਾਰਾ ਪਰਿਵਾਰਾਂ ਨੇ, ਬੜਾ ਪਿੰਡ ਦੀ ਸਮੂਹ ਸੰਗਤ ਨੇ ਇਕੱਤਰ ਹੋ ਕੇ ਇਹ ਸੇਵਾ ਦੇ ਵਿੱਚ ਵੱਡਾ, ਦੋਨਾਂ ਸੇਵਾਵਾਂ ਦੇ ਵਿੱਚ ਵੱਡਾ ਯੋਗਦਾਨ ਪਾਇਆ ਹੈ। ਸੋ ਮੈਂ ਸਮਝਦਾ ਕਿ ਅੱਜ ਬਹੁਤ ਵੱਡੀ ਲੋੜ ਸੀ ਉਸ ਇਲਾਕੇ ਦੇ ਅੰਦਰ, ਕਿਉਂਕਿ ਕਈਆਂ ਥਾਂ ਤੋਂ ਬੰਨ੍ਹ ਟੁੱਟੇ ਹੋਏ ਨੇ, ਸੰਤ ਮਹਾਂਪੁਰਸ਼ ਆਪ ਸੇਵਾ ਕਰਵਾ ਰਹੇ ਨੇ ਤੇ ਕਈਆਂ ਥਾਂ ਦੇ ਵਿੱਚੋਂ ਕਿਸਾਨਾਂ ਦੇ ਜਿਹੜਾ ਬਹੁਤ ਵੱਡਾ ਜ਼ਮੀਨ ਦੇ ਵਿੱਚ ਰੇਤ ਭਰ ਗਈ, ਉਹਨਾਂ ਦੀ ਜ਼ਮੀਨ ਨੂੰ ਮੁੜ ਕੇ ਚੱਲਦਾ ਕਰਨ ਲਈ ਬਹੁਤ ਵੱਡਾ ਜਿਹੜਾ ਖਰਚਾ ਆ ਰਿਹਾ ਹੈ। ਸੋ ਪਹਿਲਾਂ ਵੀ ਬੜੇ ਪਿੰਡੀ ਸਾਰੇ ਸਾਡੇ ਜਥੇਦਾਰ ਸਾਹਿਬਾਨ ਨੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਹਦਾਇਤਾਂ ਅਨੁਸਾਰ ਬਹੁਤ ਵੱਡਾ ਜਿਹੜਾ ਯੋਗਦਾਨ ਪਾਇਆ, ਅੱਜ ਵੀ ਬਹੁਤ ਵੱਡਾ ਯੋਗਦਾਨ ਪਾ ਰਹੇ ਨੇ। ਮੈਂ ਇਹਨਾਂ ਸਾਰੇ ਭਰਾਵਾਂ ਦਾ, ਚਾਹੇ ਉਹ ਸਮੂਹ ਪੰਚਾਇਤ ਹੈ, ਚਾਹੇ ਨਗਰ ਨਿਵਾਸੀ ਨੇ, ਜਿਹੜੀ ਸਮੂਹ ਟੀਮ ਹੈ ਜਥੇਦਾਰ ਚੂੜ ਸਿੰਘ ਬੜਾ ਪਿੰਡ ਉਹਨਾਂ ਦੀ, ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਤਹਿ ਦਿਲੋਂ ਧੰਨਵਾਦ ਵੀ ਕਰਦਾ ਤੇ ਸਾਰਿਆਂ ਨੂੰ ਅਪੀਲ ਵੀ ਕਰਦਾ ਕਿ ਜਿੱਥੇ ਤੁਹਾਡਾ ਧੰਨਵਾਦ ਕਰਦੇ ਹਾਂ, ਉੱਥੇ ਤੁਸੀਂ ਆਪਣੇ ਪੰਜਾਬ ਦੇ ਸਿਰ ਤੇ, ਆਪਣੇ ਪੰਜਾਬੀਆਂ ਦੇ ਸਿਰ ਤੇ ਇਸ ਤਰ੍ਹਾਂ ਮਿਹਰ ਭਰਿਆ ਹੱਥ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਹਰਜਿੰਦਰ ਸਿੰਘ ਜੀ ਲਲੀਆਂ, ਸਾਬਕਾ ਐਸਜੀਪੀ ਮੈਂਬਰ, ਤੇ ਮੇਰੇ ਨਗਰ ਦੇ ਸਰਪੰਚ ਸਾਹਿਬ ਤੇ ਨਗਰ ਤੋਂ ਆਏ ਮੇਰੇ ਬਹੁਤ ਹੀ ਬਜ਼ੁਰਗ ਸਾਹਿਬਾਨ ਤੇ ਮੇਰੇ ਨੌਜਵਾਨ ਯੂਥ ਦੇ ਆਗੂ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਥੇਦਾਰ ਸਾਹਿਬਾਨ, ਸਾਰਿਆਂ ਨੂੰ ਪਹਿਲਾਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਅਸੀਂ ਡੀਜ਼ਲ ਦੀ ਸੇਵਾ ਲੈ ਕੇ ਸੁਲਤਾਨਪੁਰ ਲੋਧੀ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਜਾ ਰਹੇ ਹਾਂ। ਇਹ ਡੀਜ਼ਲ ਤਕਰੀਬਨ ਚਾਰ ਹਜ਼ਾਰ ਲੀਟਰ ਸਾਡੇ ਕੋਲ ਡੀਜ਼ਲ ਜਿਹੜਾ ਅਸੀਂ ਲੈ ਕੇ ਚੱਲੇ, ਦੋ ਟੈਂਕਾਂ ਦੇ ਵਿੱਚ ਸਾਹਮਣੇ ਖੜ੍ਹੇ ਨੇ। ਇਹਦੀ ਸੇਵਾ ਮੇਰੇ ਬਹੁਤ ਹੀ ਮਿੱਤਰ ਔਰ ਮੇਰੇ ਛੋਟੇ ਵੀਰ ਐਨ ਆਰ I Sardar Gulad Singh ji Sota Stargate ਵਾਲੇ, ਛੋਟੇ ਵੀਰ ਹੈਪੀ ਜੀ, ਸਤਿਕਾਰਯੋਗ ਮਾਤਾ ਗੁਰਦੇਵ ਕੌਰ ਜੀ ਉਹਨਾਂ ਦੇ ਪਰਿਵਾਰ ਵੱਲੋਂ, ਸਰਦਾਰ ਪਰਮਜੀਤ ਸਿੰਘ ਜੀ ਜੌਹਲ ਵੱਲੋਂ ਔਰ ਇਸੇ ਤਰ੍ਹਾਂ ਪਰਮਜੀਤ ਸਿੰਘ ਜੀ ਸਨ of Darshan Singh ji ਉਹਨਾਂ ਦੇ ਪਰਿਵਾਰ ਵੱਲੋਂ, ਇਸੇ ਤਰ੍ਹਾਂ ਹੀ ਸਰਦਾਰ ਗੁਰਨਾਮ ਸਿੰਘ ਜੀ ਲੰਬੜਦਾਰ ਉਹਨਾਂ ਦੇ ਬੇਟਿਆਂ ਵੱਲੋਂ, ਆਪਣੇ ਸੁਖਦੇਵ ਸਿੰਘ ਤੇ ਬਲਦੇਵ ਸਿੰਘ ਜੀ ਵੱਲੋਂ, ਇਸੇ ਤਰ੍ਹਾਂ ਹੀ ਮੇਰੀ ਬੇਟੀ ਸਕਰਨਜੀਤ ਕੌਰ ਵੱਲੋਂ ਔਰ ਮੇਰੇ ਬਹੁਤ ਹੀ ਮੇਰਾ ਛੋਟਾ ਭਤੀਜਾ ਤਰਨਜੀਤ ਸਿੰਘ ਦੇ ਬੇਟੇ ਵੱਲੋਂ, ਅਰਨ ਵੱਲੋਂ, ਇਸੇ ਤਰ੍ਹਾਂ ਹੀ ਨਗਰ ਵਿੱਚੋਂ ਵੀ ਕਾਫੀ ਸੇਵਾ ਭੇਜੀ ਗਈ ਹੈ। ਇਸੇ ਤਰ੍ਹਾਂ ਹੀ ਸਾਡੇ ਗੁਰਦੀਪ ਸਿੰਘ ਜੀ ਜਥੇਦਾਰ ਸਾਹਿਬਾਨ ਉਹਨਾਂ ਦੇ ਪਰਿਵਾਰ ਵੱਲੋਂ ਵੀ ਵੱਡੀ ਸੇਵਾ ਭੇਜੀ ਗਈ ਹੈ ਔਰ ਸਾਡੇ ਸਮੂਹ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਨੇ ਇਹ 'ਚ ਬਹੁਤ ਵੱਡਾ ਯੋਗਦਾਨ ਪਾਇਆ ਔਰ ਨਗਰ ਵਿੱਚੋਂ ਵੀ ਯੋਗਦਾਨ ਪਾਇਆ। ਇਹ ਅਸੀਂ ਸੇਵਾ ਲੈ ਕੇ ਜਾ ਰਹੇ ਹਾਂ ਔਰ ਇਸੇ ਤਰ੍ਹਾਂ ਹੀ ਪਹਿਲਾਂ ਵੀ ਅਸੀਂ ਗਏ ਸੀ, ਉਦੋਂ ਉਹਨਾਂ ਨੂੰ ਅਸੀਂ ਰਾਸ਼ਨ ਪਾਣੀ ਦੇ ਦੇ ਕੇ ਆਏ ਸੀ ਉੱਥੇ ਆਪਣੇ ਬਾਊ ਪਿੰਡ ਤੇ ਆਲੀ ਪਿੰਡ ਦੇ ਵਿੱਚ। ਹੁਣ ਵੀ ਅਸੀਂ ਉਸੇ ਜਗ੍ਹਾ ਤੇ ਜਾ ਕੇ ਚਾਰ ਹਜ਼ਾਰ ਲੀਟਰ ਡੀਜ਼ਲ ਜੋ ਕੱਲ੍ਹ ਹੀ ਲੈ ਕੇ ਆਏ ਸੀ, ਅੱਜ ਅਸੀਂ ਟੈਂਕਾਂ ਰਾਹੀਂ, ਟਰੈਕਟਰ ਰਾਹੀਂ ਉੱਥੇ ਜਾ ਕੇ ਉਹ ਟਰੈਕਟਰਾਂ ਦੀਆਂ ਟੈਂਕੀਆਂ 'ਚ ਪਾ ਕੇ ਉੱਥੇ ਉਹ ਸੇਵਾ ਕਰਕੇ ਆਵਾਂਗੇ, ਤਾਂ ਜੋ ਕੋਈ ਵੀਰਾਂ ਦੇ ਭੇਜੇ ਹੋਏ ਪੈਸੇ, ਨਗਰ 'ਚੋਂ ਭੇਜੇ ਹੋਏ ਪੈਸੇ, ਇੱਕ ਇੱਕ ਪੈਸਾ ਚੰਗੇ ਥਾਂ 'ਤੇ ਸਫਲ ਹੋਵੇ। ਮਹਾਰਾਜ ਅੱਗੇ ਇਹ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਉਹਨਾਂ ਦੀ ਕਿਰਤ ਕਮਾਈਆਂ 'ਚ ਬਰਕਤ ਪਾਵੇ ਔਰ ਵਾਧਾ ਕਰੇ ਔਰ ਦਿਨ ਦੁੱਗਣੀ ਰਾਤ ਚੌਗੁਣੀ ਸਾਰੇ ਵੀਰ ਤਰੱਕੀ ਕਰਨ। ਔਰ ਆਉਣ ਵਾਲੇ ਸਮੇਂ ਵਿੱਚ ਜੇ ਹੋਰ ਵੀਰਾਂ ਨੇ ਹਿੰਮਤ ਮਾਰੀ, ਐਨ ਆਰ I ਭਰਾਵਾਂ ਨੇ ਔਰ ਨਗਰ ਵਾਲਿਆਂ ਨੇ, ਤਾਂ ਅਸੀਂ ਫਿਰ ਜਦੋਂ ਕਣਕ ਦੀ ਬਿਜਾਈ ਸ਼ੁਰੂ ਹੋਵੇਗੀ ਤਾਂ ਅਸੀਂ ਕਣਕ ਦਾ ਬੀਜ ਲੈ ਕੇ ਵੀ ਉੱਥੇ ਜ਼ਰੂਰ ਪਹੁੰਚਾਂਗੇ। ਇੰਨਿਆਂ ਕਹਿੰਦਾ ਹੋਇਆ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਇਹ ਜਾਣ ਕੇ ਬੜੀ ਹੀ ਖੁਸ਼ੀ ਹੋਈ ਹੈ ਕਿ ਸਾਡੇ ਪਿੰਡ ਬੜਾ ਪਿੰਡ ਵੱਲੋਂ ਐਨ ਆਰ I ਵੀਰਾਂ ਦੇ ਸਹਿਯੋਗ ਨਾਲ, ਦਾਨੀ ਪੁਰਸ਼ਾਂ ਦੇ ਹਿਸਾਬ ਨਾਲ, ਗ੍ਰਾਮ ਪੰਚਾਇਤ ਬੜਾ ਪਿੰਡ ਦੇ ਸਹਿਯੋਗ ਦੇ ਨਾਲ ਬਹੁਤ ਹੀ ਪਹਿਲਾਂ ਵੀ ਇਹਨਾਂ ਨੇ ਕਾਫੀ ਸੇਵਾ ਕਰਦੇ ਆ ਰਹੇ ਹਨ। ਅੱਜ ਸੁਲਤਾਨਪੁਰ ਲੋਧੀ ਸਾਹਿਬ ਵਿਖੇ ਹੜ੍ਹ ਪੀੜਤਾਂ ਦੀ ਮਦਦ ਲਈ ਟਰਾਲ ਆਪਣੇ ਡੀਜ਼ਲ ਦੀ ਸੇਵਾ ਕਰਨ ਜਾ ਰਹੇ ਹਾਂ। ਮੈਂ ਤਾਂ ਇਹੀ ਅਰਦਾਸ ਕਰਦਾ, ਪਰਮਾਤਮਾ ਜਿਨ੍ਹਾਂ ਨੇ ਵੀ ਇਸ ਸੇਵਾ ਦੇ ਵਿੱਚ ਯੋਗਦਾਨ ਪਾਇਆ ਹੈ, ਉਹਨਾਂ ਦੀ ਕਮਾਈ ਦੇ ਵਿੱਚ ਦੁੱਗਣੀ ਬਰਕਤ ਪਾਵੇ। ਔਰ ਜੋ ਵੀ ਅੱਜ ਜਾ ਰਹੇ ਹਾਂ, ਇਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣੇ ਕੀਮਤੀ ਟਾਈਮ ਛੱਡ ਕੇ ਵੀ ਅੱਜ ਇਸ ਨੂੰ ਸਫਲਤਾ ਕਰਨ ਲਈ ਨਾਲ ਚੱਲੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅੱਜ ਸੇਵਾ ਜਾ ਰਹੀ ਆ ਹੜ੍ਹ ਪੀੜਤਾਂ ਵਾਸਤੇ, ਅਸੀਂ ਭੇਜਣ ਵਾਲਿਆਂ ਦਾ, ਐਨ ਆਰ ਆਈ ਜਾਂ ਪਿੰਡ ਦੇ ਬੰਦਿਆਂ ਜਿਹਨੇ ਵੀ ਕੀਤਾ, ਬਹੁਤ ਬਹੁਤ ਪੰਚਾਇਤ ਵੱਲੋਂ ਧੰਨਵਾਦ ਕਰਦੇ ਹਾਂ। ਅੱਗੇ ਤੋਂ ਵੀ ਇਹ ਇੱਦਾਂ ਦਾ ਕਰਨ ਦਾ ਹੀ ਨਹੀਂ ਕਿਹਾ ਅਤੇ ਅੱਗੇ ਵੀ ਹਿੱਸਾ ਇਹਦੇ ਵਿੱਚ ਪਾਉਣ, ਬਹੁਤ ਇਹਦਾ ਧੰਨਵਾਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਆ ਬਾਈ ਫਤਿਹ।